ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ ਤੇ ਅੱਜ ਆਪਾਂ ਇੱਕ ਦੋ ਗੱਲਾਂ ਤੇ ਜਿਹੜੀ ਉਹ ਵਿਚਾਰ ਕਰਨੀ ਆ, ਤੇ ਤੁਸੀਂ ਵੀ ਜ਼ਰੂਰ ਇਹਦੇ ਤੇ ਆਪਣੇ ਵਿਚਾਰ ਦਿਓ ਵੀਰ ਬਣ ਕੇ, ਕਿ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਜਿਹੜੇ ਗੁਰਦੁਆਰੇ ਨੇ, ਗੁਰੂ ਘਰ ਨੇ, ਉੱਥੇ ਜਿਹੜੇ ਭਾਂਡੇ ਉਹ ਅਲੱਗ ਰੱਖੇ ਜਾਂਦੇ ਆ। ਕੀ ਇਹ ਗੁਰੂ ਦੀ ਮਰਜ਼ਾਦਾ ਹੈ? ਉਹ ਕਿਤੇ ਵੀ ਹੋਵੇ, ਕਿਤੇ ਵੀ ਜਥੇਬੰਦੀ ਦਾ ਗੁਰੂ ਘਰ ਬਣਾਇਆ ਵਾ ਹੋਵੇ, ਪਰ ਉੱਥੇ ਕਿਸੇ ਦੀ ਜਾਤ ਨੂੰ ਲੈ ਕੇ ਉਹਨੂੰ ਅਲੱਗ ਲੰਗਰ ਛਕਾਉਣਾ, ਉਹਨਾਂ ਦੇ ਭਾਂਡੇ ਅੱਡ ਰੱਖਣੇ, ਇਹ ਜਾਇਜ਼ ਆ? ਇਹਦੇ ਬਾਰੇ ਆਪਣੇ ਜ਼ਰੂਰ ਵਿਚਾਰ ਦਿਓ। ਜਾਂ ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਨੇ ਅਖੰਡ ਪਾਠ ਕਰਾਉਣੇ ਆਪਾਂ ਪਿੰਡਾਂ ਦੇ ਵਿੱਚ, ਵੀ ਇਹ ਹੋਣਾ ਚਾਹੀਦਾ ਵੀ ਇੱਥੇ ਐਸੀ ਜਾਤ ਵਾਲਾ ਜਿਹੜਾ ਰੌਲ ਲਾ ਸਕਦਾ, ਐਸ ਜਾਤ ਵਾਲਾ ਨਹੀਂ ਲਾ ਸਕਦਾ, ਵੀ ਉੱਥੇ ਸਾਨੂੰ ਜਾਤ ਪਾਤ ਦੇਖਣੀ ਚਾਹੀਦੀ ਆ। ਇਹਦੇ ਬਾਰੇ ਆਪਣੇ ਵਿਚਾਰ ਜ਼ਰੂਰ ਦਿਓ। ਜਦੋਂ ਸਾਡੇ ਗੁਰੂਆਂ ਨੇ ਜਾਤ ਪਾਤ ਨਹੀਂ ਰੱਖੀ, ਉਹਨਾਂ ਨੇ ਸਭ ਇੱਕ ਕੀਤਾ, ਇਨਸਾਨ ਨੂੰ ਇਨਸਾਨ ਬਣ ਕੇ ਜਿਉਣ ਦਾ ਉਹਨਾਂ ਨੇ ਜਿਹੜਾ ਰਸਤਾ ਦੱਸਿਆ। ਸਾਡੇ ਗੁਰੂਆਂ ਨੇ ਜਾਤ ਪਾਤ ਨਹੀਂ ਰੱਖਣੀ ਰੱਖੀ, ਸਭ ਨੂੰ ਗਲ ਨਾਲ ਲਾਇਆ, ਸਭ ਨੂੰ ਬਰਾਬਰ ਦਾ ਦਰਜਾ ਦਿੱਤਾ। ਕਰਮਾਂ ਕਰਕੇ ਬੰਦੇ ਦੀ ਜਾਤ ਉੱਤਮ ਆ, ਕਰਮਾਂ ਕਰਕੇ ਉਹ ਨੀਚ ਆ, ਨਾ ਕਿ ਕਿਸੇ ਧਰਮ ਦੇ ਜਾਂ ਕਿਸੇ ਜਾਤੀ ਵਿੱਚ ਜਨਮ ਲੈ ਕੇ ਉਹ ਸੁੱਚੀ ਜਾਤੀ ਵਾਲਾ ਉੱਚੀ ਜਾਤੀ ਵਾਲਾ ਬਣਦਾ ਜਾਂ ਉਹ ਨੀਚ ਜਾਤੀ ਵਾਲਾ। ਸਾਡੇ ਗੁਰੂਆਂ ਨੇ ਕਰਮ ਦੇਖਿਆ, ਨਾ ਕਿ ਉਹਦਾ ਧਰਮ ਦੇਖਿਆ। ਅਤੇ ਫਿਰ ਇਹ ਸਾਡੇ ਪਿੰਡਾਂ ਵਿੱਚ ਕਿਉਂ ਹੋ ਰਿਹਾ? ਇਹਦੇ 'ਤੇ ਕਿਉਂ ਨਹੀਂ ਕੋਈ ਬੋਲਦਾ? ਸਾਡੀਆਂ ਜਥੇਬੰਦੀਆਂ, ਸਾਡੇ ਆਗੂ, ਸਾਡੀ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਬੋਲ ਰਹੀ? ਇਹ ਜ਼ਰੂਰ ਆਪਣੇ ਵਿਚਾਰ ਦਿਓ। ਅਤੇ ਵੀਰੋ, ਆਪਾਂ ਨੂੰ ਇਹਦੇ 'ਤੇ ਧਿਆਨ ਵੀ ਦੇਣਾ ਚਾਹੀਦਾ। ਅਤੇ ਜਿਹੜੇ ਇਹੋ ਜਿਹੇ ਲੋਕ ਨੇ ਵੀ ਇੱਥੇ ਤੁਸੀਂ ਰੌਲ ਨਹੀਂ ਲਾ ਸਕਦੇ ਜੀ, ਇੱਥੇ ਤੁਹਾਡੇ ਭਾਂਡੇ ਅੱਡ ਆ, ਇਹ ਸਿੱਖੀ ਦੇ ਦੁਸ਼ਮਣ ਨੇ। ਮੈਂ ਦੇਖੋ ਕਿਸੇ ਇੱਕ 'ਤੇ ਨਹੀਂ ਕਹਿੰਦਾ, ਜਿਹੜੀ ਵੀ ਕੋਈ ਜਥੇਬੰਦੀ ਇਸ ਤਰ੍ਹਾਂ ਕਰ ਰਹੀ ਹੈ, ਜਿੱਥੇ ਵੀ ਗੁਰੂ ਘਰ ਦੇ ਵਿੱਚ ਹੁੰਦਾ, ਤਾਂ ਸਮਝ ਲਓ ਉੱਥੋਂ ਦੇ ਜਿਹੜੇ ਆਗੂ ਨੇ, ਪ੍ਰਬੰਧਕ ਨੇ, ਉਹ ਸਿੱਖੀ ਦੇ ਦੁਸ਼ਮਣ ਆ। ਇਹ ਨਹੀਂ ਹੋਣਾ ਚਾਹੀਦਾ, ਖਾਸ ਕਰਕੇ ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਨੇ। ਬਾਕੀ ਗੱਲ ਵੱਖਰੀ, ਆਪਾਂ ਕਿਸੇ 'ਤੇ ਕਿੰਤੂ ਪਰੰਤੂ ਨਹੀਂ ਕਰਦੇ, ਪਰ ਜਿੱਥੇ ਸਾਡੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ, ਉੱਥੇ ਕਿਸੇ ਦੇ ਨਾਲ ਭੇਦਭਾਵ ਨਹੀਂ ਹੋਣਾ ਚਾਹੀਦਾ। ਇਹਨਾਂ ਮਸਲਿਆਂ 'ਤੇ ਸਾਨੂੰ ਜ਼ਰੂਰ ਵਿਚਾਰ ਕਰਨੀ ਚਾਹੀਦੀ ਆ। ਜਿੱਥੇ ਵੀ ਕੋਈ ਕਿਸੇ ਜਾਤੀ ਦੇ ਬੱਚੇ ਨੂੰ, ਕਿਸੇ ਵੀਰ ਭਰਾ ਨੂੰ ਰੌਲ ਨਹੀਂ ਲਾਉਣ ਦਿੰਦਾ, ਉੱਥੇ ਵੀ ਸਾਡੀਆਂ ਜਥੇਬੰਦੀਆਂ ਨੂੰ, ਸਾਡੀਆਂ ਕਮੇਟੀਆਂ ਨੂੰ, ਸ਼੍ਰੋਮਣੀ ਕਮੇਟੀ ਨੂੰ ਇੱਥੇ ਵਿਚਾਰ ਕਰਨੀ ਚਾਹੀਦੀ ਆ। ਕਿਸੇ ਕੋਲੇ ਕੋਈ ਅਧਿਕਾਰ ਨਹੀਂ ਵੀ ਉਹ ਗੁਰੂ ਘਰ ਦੇ ਵਿੱਚ ਕਿਸੇ ਦੇ ਭਾਂਡੇ ਅਲੱਗ ਰੱਖੇ।
ਅਤੇ ਜਾਂ ਉਹ ਮਤਲਬ ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਨੇ, ਅਖੰਡ ਪਾਠ ਸਾਹਿਬ ਚੱਲ ਰਹੇ ਨੇ ਅਤੇ ਉੱਥੇ ਉਹ ਰੌਲ ਲਾਉਣ 'ਤੇ ਦਿੱਕਤ ਕਰਨ ਵੀ ਇੱਥੇ ਇਸ ਜਾਤੀ ਦਾ ਬੰਦਾ ਜਿਹੜਾ ਰੌਲ ਨਹੀਂ ਲਾ ਸਕਦਾ, ਇਹ ਬਹੁਤ ਗਲਤ ਆ, ਬਿਲਕੁਲ ਗਲਤ ਆ। ਇਹਦੇ ਖਿਲਾਫ ਸਾਡੀਆਂ ਜਥੇਬੰਦੀਆਂ ਕਿਉਂ ਚੁੱਪ ਨੇ? ਸ਼੍ਰੋਮਣੀ ਕਮੇਟੀ ਕਿਉਂ ਚੁੱਪ ਆ? ਸਾਡੇ ਆਗੂ ਕਿਉਂ ਚੁੱਪ ਨੇ? ਇਹਦੇ ਬਾਰੇ ਸਾਨੂੰ ਇਹਨਾਂ ਤੋਂ ਜਵਾਬ ਮੰਗਣਾ ਚਾਹੀਦਾ। ਜਾਂ ਜਿਵੇਂ ਸਤਿਕਾਰ ਕਰੇ ਕਮੇਟੀਆਂ ਨੇ, ਉਹਨਾਂ ਨੂੰ ਵੀ ਬੇਨਤੀ ਆ ਵੀ ਇਹ ਇਹਨਾਂ ਚੀਜ਼ਾਂ 'ਤੇ ਤੁਸੀਂ ਜ਼ਰੂਰ ਗੌਰ ਕਰੋ। ਫਿਰ ਆਪਾਂ ਕਹਿੰਦੇ ਹਾਂ ਕਿ ਸਾਡੇ ਲੋਕ ਜਿਹੜੇ ਈਸਾਈ ਬਣਦੇ ਜਾਂਦੇ ਆ, ਜਦੋਂ ਮਤਲਬ ਕਿਸੇ ਨੂੰ ਰੌਲ ਲਾਉਣ ਤੋਂ ਰੋਕਿਆ ਜਾਊ, ਉਹਨਾਂ ਦੇ ਭਾਂਡੇ ਅਲੱਗ ਕਰੇ ਜਾਣਗੇ, ਪੰਗਤ 'ਚ ਅੱਡ ਬਿਠਾਇਆ ਜਾਊ, ਤਾਂ ਫਿਰ ਬੰਦਾ ਕੀ ਕਰੂਗਾ? ਇਸ ਕਰਕੇ ਮੇਰੀ ਬੇਨਤੀ ਆ ਕਿ ਜ਼ਰੂਰ ਇਹ ਚੀਜ਼ 'ਤੇ ਆਪਾਂ ਗੌਰ ਕਰੀਏ, ਕਿਉਂਕਿ ਸਾਡੇ ਗੁਰੂ ਨੇ ਜਿਹੜੀ ਉਹ ਮਰਜ਼ਾਦਾ ਬਣਾਈ ਹੋਈ ਆ, ਅਸੀਂ ਉਹਦੇ 'ਤੇ ਚੱਲੀਏ, ਆਪੋ ਆਪਣੀ ਮਰਜ਼ਾਦਾ ਨਾ ਬਣਾਈਏ। ਅਤੇ ਜ਼ਰੂਰ ਵੀਰ ਬਣ ਕੇ ਇਹਨਾਂ ਚੀਜ਼ਾਂ ਦਾ ਆਪਾਂ ਧਿਆਨ ਦਈਏ, ਪਿੰਡਾਂ ਦੇ ਵਿੱਚ ਜਾਤ ਪਾਤ ਨੂੰ ਖਤਮ ਕਰੀਏ, ਪਿਆਰ ਮੁਹੱਬਤ ਨਾਲ ਰਹਿਣ ਦਾ ਜਿਹੜਾ ਹੋਕਾ ਦਈਏ। ਜਿੱਥੇ ਵੀ ਇਸ ਤਰ੍ਹਾਂ ਦਾ ਕੋਈ ਗਲਤ ਕੰਮ ਹੋ ਰਿਹਾ, ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਨੇ, ਉੱਥੇ ਜਾਤ ਪਾਤ ਨੂੰ ਲੈ ਕੇ ਦਰਿਆਫਤ ਕੀਤੀ ਜਾਂਦੀ ਆ, ਉੱਥੇ ਤੁਰੰਤ ਸ਼੍ਰੋਮਣੀ ਕਮੇਟੀ ਨੂੰ, ਸਾਡੀਆਂ ਜਥੇਬੰਦੀਆਂ ਨੂੰ, ਸਤਿਕਾਰ ਕਮੇਟੀਆਂ ਨੂੰ ਗੌਰ ਨਹੀਂ ਗੌਰ ਕਰਨੀ ਚਾਹੀਦੀ ਆ। ਮੈਂ ਤਾਂ ਕਹਿੰਦਾ ਇਸ ਥਾਂ 'ਤੇ ਫਿਰ ਗੁਰੂ ਗ੍ਰੰਥ ਸਾਹਿਬ ਵੀ ਨਹੀਂ ਹੋਣੇ ਚਾਹੀਦੇ। ਇਹ ਸਭ ਤੋਂ ਵੱਡੀ ਬੇਅਦਬੀ ਆ ਕਿ ਗੁਰੂ ਦੀ ਹਜ਼ੂਰੀ ਵਿੱਚ ਕਿਸੇ ਨੂੰ ਉਹਦੀ ਜਾਤ ਪਾਤ ਨੂੰ ਲੈ ਕੇ ਨੀਵਾਂ ਦਿਖਾਇਆ ਜਾਂਦਾ। ਸਭ ਤੋਂ ਵੱਡੀ ਬੇਅਦਬੀ ਆ ਇਹ, ਕਿਉਂਕਿ ਜਦੋਂ ਇੱਕ ਪਿਓ ਦੇ ਸਾਹਮਣੇ ਬੱਚੇ ਨੂੰ ਕੋਈ ਬੇਇੱਜ਼ਤੀ ਕਰੇ ਤਾਂ ਪਿਓ ਦਾ ਜਿਹੜਾ ਦਿਲ ਆ ਦੁਖੀ ਹੁੰਦਾ। ਇਸ ਕਰਕੇ ਅਸੀਂ ਸਾਰੇ ਗੁਰੂ ਦੇ ਬੱਚੇ ਹਾਂ, ਸਾਨੂੰ ਸੋਚਣਾ ਚਾਹੀਦਾ। ਜਿਹੜੀਆਂ ਵੀ ਕੋਈ ਜਥੇਬੰਦੀ ਇਹੋ ਜਿਹਾ ਕੰਮ ਕਰਦੀ ਆ ਵੀ ਭਾਂਡੇ ਅਲੱਗ ਰੱਖਣੇ ਆ ਜਾਂ ਗੁਰੂ ਘਰ ਦੇ ਵਿੱਚ ਤੁਹਾਨੂੰ ਰੌਲ ਨਹੀਂ ਲਾਉਣ ਦਿੱਤੀ ਜਾਣੀ, ਉਹਨਾਂ ਦੇ ਖਿਲਾਫ ਜ਼ਰੂਰ ਕੋਈ ਨਾ ਕੋਈ ਐਕਸ਼ਨ ਜਿਹੜਾ ਉਹ ਕਰਨਾ ਚਾਹੀਦਾ। ਅਤੇ ਪਿੰਡਾਂ 'ਚ ਲੋਕਾਂ ਨੂੰ ਵੀ ਦੇਖਣਾ ਚਾਹੀਦਾ, ਜਿੱਥੇ ਵੀ ਇਹ ਕੰਮ ਹੁੰਦਾ ਉਹਦੇ ਖਿਲਾਫ ਆਵਾਜ਼ ਉਠਾਓ, ਉੱਥੇ ਗੁਰੂ ਗ੍ਰੰਥ ਸਾਹਿਬ ਨਹੀਂ ਹੋਣੇ ਚਾਹੀਦੇ। ਬਾਕੀ ਤੁਸੀਂ ਆਪਣੇ ਵਿਚਾਰ ਵੀਰ ਬਣ ਕੇ ਜ਼ਰੂਰ ਦਿਓ ਅਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਪਾਵਾਂਗੇ ਅਤੇ ਸਾਨੂੰ ਇਹਦੇ ਬਾਰੇ ਡਟ ਕੇ ਹੋਕਾ ਦੇਣਾ ਪੈਣਾ ਅਤੇ ਫੇਰ ਹੀ ਜਾ ਕੇ ਅਸੀਂ ਮਤਲਬ ਸਹੀ ਰਸਤੇ 'ਤੇ ਆਵਾਂਗੇ, ਨਹੀਂ ਸਾਡੇ ਬੱਚੇ ਬਿਲਕੁਲ ਭਟਕ ਜਾਣਗੇ। ਅਤੇ ਆਪਣਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ, ਪਰ ਜਿੱਥੇ ਗੁਰੂ ਦੀ ਮਰਜ਼ਾਦਾ ਦੇ ਉਲਟ ਚੱਲਦਾ ਉਹਨਾਂ ਦੇ ਨਾਲ ਕੋਈ ਰਿਸ਼ਤਾ ਵੀ ਨਹੀਂ। ਅਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਵੀਡੀਓ ਨੂੰ ਸ਼ੇਅਰ ਕਰਿਓ। ਮੈਂ ਕਦੇ ਨਹੀਂ ਕਿਹਾ ਵੀ ਵੀਡੀਓ ਸ਼ੇਅਰ ਕਰੋ, ਨਾ ਹੀ ਕੋਈ ਆਪਾਂ ਨੂੰ ਚੈਨਲ ਤੋਂ ਪੈਸੇ ਆਉਂਦੇ ਆ, ਪਰ ਦਰਦ ਆ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਕੀ ਹੋ ਰਿਹਾ। ਇਸ ਕਰਕੇ ਤੁਹਾਨੂੰ ਬੇਨਤੀ ਆ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਅਤੇ ਲੋਕਾਂ ਤੱਕ ਪਹੁੰਚਾਇਓ। ਅਤੇ ਪਿੰਡਾਂ ਦੇ ਵਿੱਚ ਭਰਾਵੋ ਆਪਾਂ ਵੀ ਧਿਆਨ ਦੇਵੋ, ਇਕੱਲਾ ਕਮੇਟੀਆਂ 'ਤੇ ਨਾ ਰਹੋ, ਜਿੱਥੇ ਵੀ ਇਹ ਕੰਮ ਹੁੰਦਾ ਉਹਦਾ ਡਟ ਕੇ ਵਿਰੋਧ ਕਰੋ, ਪਿਆਰ ਨਾਲ ਸਮਝਾਓ, ਨਹੀਂ ਲੋਟ ਆਉਂਦਾ ਤਾਂ ਉੱਥੋਂ ਗੁਰੂ ਗ੍ਰੰਥ ਸਾਹਿਬ ਚੱਕੋ। ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਕਿਉਂਕਿ ਕਿਸੇ ਨੂੰ ਨੀਵੀਂ ਜਾਤ ਦਿਖਾਉਣਾ ਇਹ ਬਹੁਤ ਗਲਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।